ਵਾਇਗੁਰੂ ਕੀ ਕਾੰਨ ਸਾਹਿਬ ਵਾਇਗੁਰੂ ਕੀ ਫਤਿਹ ਜੈ ਪੀਰ ਜੈ ਭਾਰਤ ਅੱਜ ਅਸੀਂ ਬੋਜਪੁਰ ਦੀ ਧਰਤੀ ਤੇ ਆਏ ਹਾਂ ਹਾਸ਼ੀਏ ਲੋਕਤਾਂ ਜੋ ਕਿ ਇੱਕ ਗੈਰ ਰਾਜਨੀਤਿਕ ਸੰਗਠਨ ਹੈ ਉਹਦੇ ਤਹਿਤ ਅਸੀਂ ਹਾਸ਼ੀਏ ਤੇ ੱਟਕੇ ਹੋਏ ਲੋਕ ਭਾਪ ਜਿਨ੍ਹਾਂ ਨੂੰ ਸਦੀਆਂ ਤੋਂ ਆਪਣੇ ਹੱਕਾ ਹਕੂਕਤ ਵਾਂਝੇ ਰੱਖਿਆ ਹੋਇਆ ਉਹਨਾਂ ਨੂੰ ਸਾਡਾ ਇਕੱਤਰ ਕਰਨ ਦਾ ਜਿਹੜਾ ਯਤਨ ਹੈ ਕੋਸ਼ਿਸ਼ ਕਰ ਰਹੇ ਹਾਂ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਬਣ ਚੁੱਕੀਆਂ ਨੇ ਪਰ ਫਰੋਜ਼ਪੁਰ ਜ਼ਿਲ੍ਹਾ ਥੋੜਾ ਜਿਹਾ ਪਛੜਿਆ ਹੋਇਆ ਸੀਗਾ ਅੱਜ ਫਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਸ ਤੋਂ ਤੇ ਨਾਮਵਰਸ਼ ਖਿਏਤਾ ਜਿਵੇਂ ਮੇਰੇ ਨਾਲ ਸਾਡੇ ਐਡਵੋਕੇਟ ਸਿੱਧੂ ਸਾਹਿਬ ਖੜੇ ਨੇ ਸੰਦਰ ਸਿੰਘ ਖੜੇ ਨੇ ਹੁਸਤਾ ਜੀ ਕੇਕਰ ਸਿੰਘ ਹੁਸਤਾ ਜੀ ਖੜੇ ਨੇ ਕੇਕਰ ਸਿੰਘ ਹੁਸਤਾ ਜੀ ਨੂੰ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਉਂਦੇ ਤੇ ਇਸ ਸਾਰੀ ਕਮੇਟੀ ਨੂੰ ਅੱਜ ਅਸੀਂ ਇਹਨਾਂ ਦੇ ਨਾਲ ਸ਼ਾਮਲ ਕਰਕੇ اپنی خوشی ਜਿਹੜੀ ਆ ਮਹਿਸੂਸ ਕਰਦੇ ਤੇ ਖੁਸ਼ੀ ਲੈ ਰਹੇ ਤੇ ਅਸੀਂ ਆਸ ਕਰਦੇ ਕਿ ਅੱਜ ਦੀ ਜਿਹੜੀ ਇਹ ਕਮੇਟੀ ਬਣੀ ਆ ਇਹ ਬਹੁਤ ਹੀ ਸਾਰਥਕ ਕੰਮ ਕਰੂਗੀ ਤੇ ਜੋ ਹਾਸ਼ੀਆ ਲੋਕdal ਵੱਲੋਂ ਮਿਥੇ ਗਏ ਟੀਚੇ ਹਨ ਉਹਨਾਂ ਨੂੰ ਜਲਦੀ ਪੂਰਾ ਕਰਨ ਵਾਸਤੇ ਜਿਹੜੇ ਵੀ ਪ੍ਰੋਗਰਾਮ ਮਿਥੇ ਗਏ ਹਨ ਉਹਨਾਂ ਨੂੰ ਪੂਰਾ ਕਰਕੇ ਤੇ ਜਿਹੜੇ ਅਸੀਂ ਚਾਹੁੰਦੇ ਹਾਂ ਨਿਸ਼ਾਨਿਆਂ ਨੂੰ ਸਰ ਕਰਨਾ ਉਹਨਾਂ ਤੇ ਜਲਦੀ ਪਹੁੰਚਣ ਦਾ ਯਤਨ ਕਰੂਗੀ ਸੋ ਮੈਂ ਅੱਜ ਇਸ ਟੀਮ ਨੂੰ ਬਹੁਤ ਵਧਾਈ ਦਿਨਾ ਹਾਸ਼ੀਆ ਲੋਕਦਲ ਦਾ ਚੀਫ ਆਰਗੇਨਾਈਜ਼ਰ ਹੋਣ ਕਰਕੇ ਜਿੰਨੇ ਸਾਡੇ ਸਾਥੀ ਆਏ ਨੇ ਅਸੀਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਆ ਤੇ ਇਹ ਇਹਨਾਂ ਤੋਂ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਗੜੇ ਹੋ ਕੇ ਇੱਕ ਟੀਮ ਵਾਂਗ ਜਿਹੜਾ ਸਾਡਾ ਉਹ ਅਸੀਂ ਸਾਰੇ ਜਣੇ ਉਹ ਕੰਮ ਕਰਾਂਗੇ ਧੰਨਵਾਦ ਜੀ ਵਾਈਕੁਰ ਜੀ ਕਾਕਲ ਸਾਹਿਬ ਸਿੱਧੂ ਸਾਹਿਬ